ਇਸ ਵੇਲੇ ਦੀ ਵੱਡੀ ਖਬਰ ਨਵਾਂ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਡਿਊਟੀ ਤੇ ਮੌਜੂਦ ਟ੍ਰੈਫਿਕ ਇੰਚਾਰਜ ਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਨਵਾਂ ਸ਼ਹਿਰ ਰਾਹੋਂ ਦੇ ਵਿੱਚ ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ, ਜਿੱਥੇ ਸ਼ਾਮ ਸਾਢੇ ਚਾਰ ਵਜੇ ਜਾਡਲਾ ਟੀ ਪੁਆਇੰਟ ਦੇ ਉੱਤੇ ਡਿਊਟੀ ਤੇ ਤੈਨਾਤ ਟ੍ਰੈਫਿਕ ਇੰਚਾਰਜ ਗੁਰਦੇਵ ਸਿੰਘ ਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਜਦੋਂ ASI ਨੇ ਰਾਹੋਂ ਤੋਂ ਨਵਾਂ ਸ਼ਹਿਰ ਵੱਲ ਜਾ ਰਹੇ ਦੋ ਮੋਟਰਸਾਈਕਲ ਸਵਾਰਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉੱਥੇ ਰੁਕੇ ਨਹੀਂ, ਉਹਨਾਂ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਗੱਲ ਸਿਰਫ ਬਹਿਸ ਤੱਕ ਹੀ ਨਹੀਂ ਰਹੀ ਕਿ ਅਚਾਨਕ ਪਿੱਛੇ ਬੈਠੇ ਵਿਅਕਤੀ ਨੇ ਆਪਣੇ ਹੱਥ ਵਿੱਚ ਫੜੇ ਕੜੇ ਨਾਲ ਐਸਆਈ ਦੇ ਨੱਕ ਤੇ ਜ਼ੋਰਦਾਰ ਹਮਲਾ ਕਰ ਦਿੱਤਾ, ਜਿਸ ਨਾਲ ਉਸ ਨੂੰ ਕਾਫੀ ਗੰਭੀਰ ਸੱਟ ਲੱਗੀ ਹੈ। ਹਮਲਾਵਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੋਟਰਸਾਈਕਲ ਤੇ ਸਵਾਰ ਹੋ ਕੇ ਰਾਹੋਂ ਸ਼ਹਿਰ ਵੱਲ ਭੱਜ ਗਏ ਹਨ। ਥਾਣਾ ਰਾਹੋਂ ਦੇ ਮੁਖੀ ਅਫਸਰ ਸਬ ਇੰਸਪੈਕਟਰ ਜਰਨੈਲ ਸਿੰਘ ਨੇ ਦੱਸਿਆ ਹੈ ਕਿ ਐਸਆਈ ਗੁਰਦੇਵ ਸਿੰਘ ਦੀ ਸ਼ਿਕਾਇਤ ਤੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਪੁਲਿਸ ਉਹਨਾਂ ਖਿਲਾਫ ਪਛਾਣ ਅਤੇ ਗ੍ਰਿਫਤਾਰੀ ਦੀ ਜਾਂਚ ਵਿੱਚ ਜੁਟੀ ਹੈ। ਸੀਸੀਟੀਵੀ ਫੁਟੇਜ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਦੋਸ਼ੀਆਂ ਦੀ ਪਛਾਣ ਕਰ ਸਕੇ ਅਤੇ ਉਹਨਾਂ ਨੂੰ ਕਾਬੂ ਕਰ ਸਕੇ।
ਹਾਂਜੀ ਸਰ ਜੀ, ਕੱਲ੍ਹ ਪਤਾ ਲੱਗਿਆ ਕਿ ਹਾਈਟੈਕ ਨਾਕਾ ਰਾਹੋਂ ਵਿਖੇ ਇੱਕ ASI ਦੇ ਉੱਪਰ ਹਮਲਾ ਹੋਇਆ ਸੀ, ਜਦੋਂ ਉਹਨਾਂ ਨੇ ਕਿਸੇ ਮੋਟਰਸਾਈਕਲ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਅ, ਜਾਣਕਾਰੀ ਸਾਂਝੀ ਕਰਿਓ।
ਕੱਲ੍ਹ ਸਾਢੇ ਕੁ ਚਾਰ ਵਜੇ ਦੀ ਗੱਲ ਆ ਕਿ ਸਾਡੇ ਇੱਥੇ ਗੁਰਦੇਵ ਸਿੰਘ ਟ੍ਰੈਫਿਕ ਇੰਚਾਰਜ ਲੱਗੇ ਨੇ ਰਾਹੋਂ, ਉਹ ਰੂਟੀਨ ਦੀ ਤਰ੍ਹਾਂ ਆਪਣੀ ਚੈਕਿੰਗ ਕਰ ਰਹੇ ਸੀ ਤੇ ਇੱਕ ਮੋਟਰਸਾਈਕਲ ਦੇ ਦੋ ਸਵਾਰ ਆਏ, ਜਿਨ੍ਹਾਂ ਨੂੰ ਰੋਕ ਕੇ ਉਹਨੇ ਚੈੱਕ ਕਰਨ ਲਈ ਮਤਲਬ ਇਸ਼ਾਰਾ ਕੀਤਾ ਤੇ ਉਹਨਾਂ ਨੇ ਮੋਟਰਸਾਈਕਲ ਰੋਕਣ ਸਾਰ ਹੀ ਉਹਦੇ ਨਾਲ ਪਹਿਲਾਂ ਤੂੰ ਤੂੰ ਮੈਂ ਮੈਂ ਕੀਤੀ, ਕੁਝ ਮਿਸਬਿਹੇਵ ਕੀਤਾ ਤੇ ਉਸ ਤੋਂ ਬਾਅਦ ਉਹਨੇ ਧੱਕਾ ਮੁੱਕੀ ਕੀਤੀ ਤੇ ਜਦੋਂ ਇਹ ਆਪਣੇ ਆਪ ਨੂੰ ਸੰਭਲਣ ਲੱਗਾ ਤੇ ਉਹ ਮੋਟਰਸਾਈਕਲ ਦੇ ਅਹ, ਬਾਜ਼ਾਰ ਸਾਈਡ ਨੂੰ ਭੱਜ ਗਏ।
ਇਹ ਵੀ ਪਤਾ ਲੱਗਿਆ ਕਿ ਉਹਨਾਂ ਦੇ ਕੋਈ ਹਥਿਆਰ ਜਿੱਦਾਂ ਸੀਗੇ ਤੇ ਹਥਿਆਰ ਗੋਲੀ ਵੀ ਚੱਲੀ ਉੱਥੇ ਕੋਈ ਇੱਦਾਂ ਗੱਲਬਾਤ ਹੋਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਨਾ ਕੋਈ ਗੋਲੀ ਚੱਲੀ ਹੈ, ਨਾ ਕੋਈ ਹਥਿਆਰ ਵਾਲੀ ਇਹਦੇ 'ਚ ਕੋਈ ਮੈਂਸ਼ਨ ਕਰਨ ਦੀ ਰਹਿ ਗਈ ਗੱਲ, ਨਾ ਕੋਈ ਇਹੋ ਜਿਹਾ ਇੰਸੀਡੈਂਟ ਵਾਪਰਿਆ ਆ। ਸਿਰਫ ਤੇ ਉਹਨਾਂ ਦੇ ਡਾਕੂਮੈਂਟ ਚੈੱਕ ਕਰਨ ਦੀ ਉਹ ਗੱਲ ਆਖੀ ਸੀ ਤੇ ਉਹ ਇ- ਇੰਨੀ ਗੱਲ ਤੋਂ ਤੈਸ਼ ਵਿੱਚ ਆ ਕੇ ਥੋੜ੍ਹਾ ਉਹਨਾਂ ਉਹਨੇ ਮਿਸਬਿਹੇਵ ਕੀਤਾ ਆ ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਅਹ, ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੀ ਸੈਕਸ਼ਨਾਂ ਤਹਿਤ ਪਰਚਾ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਆ।
ਇਹ ਵੀ ਪਤਾ ਲੱਗਿਆ ਕਿ ASI ਤੇ ਜਿੱਦਾਂ ਹਮਲਾ ਕਰਨ ਦੀ ਕੋਸ਼ਿਸ਼ ਤੋਂ ਬਾਅਦ ASI ਥੋੜ੍ਹਾ ਜ਼ਖਮੀ ਵੀ ਹੋਇਆ ਸੀਗਾ।
ਉਹ ਜਦੋਂ ਤੋਂ ਜਾਣ ਲੱਗੇ, ਉਹਦੇ ਡਾਕੂਮੈਂਟ ਤੇ ਬਹਿਸ ਹੋ ਰਹੀ ਸੀ ਇਹਨਾਂ ਦੀ ਆਪਸ ਵਿੱਚ, ਉਸ ਵੇਲੇ ਜ਼ਰੂਰ ਉਹਦੇ ਅਹ, ਇਹਨਾਂ ਨੇ ਹੱਥ ਮਾਰਿਆ ਤੇ ਹੱਥ ਵਿੱਚ ਕੋਈ ਚੀਜ਼ ਸੀਗੀ ਫੜੀ ਹੋਈ ਜਿਹੜੀ ਉਹਦੇ ਨੱਕ ਦੇ ਉੱਪਰ ਲੱਗੀ, ਮਾੜੀ ਝਰੀਟ ਜਿਹੀ ਲੱਗੀ ਆ। ਉਹਦੀ ਐਮਐਲਆਰ ਕਟਵਾਤੀ ਆ ਡਾਕਟਰ ਸਾਹਿਬ ਦੇ ਕੋਲੋਂ ਤੇ ਜਿਹੜੀ ਬਣਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗ ਜਾਏਗਾ ਸਭ ਕੁਝ।
ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਕਿ ਜਿਹੜੇ ਵੀ ਵਾਹਨ ਆਉਂਦੇ ਹਨ, ਲੰਘਦੇ ਹਨ, ਤੇ ਉਹਨਾਂ ਨੂੰ ਰਾਹਗੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਰਾਹਗੀਰ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਪ੍ਰੋਪਰ ਆਪਣੇ ਡਾਕੂਮੈਂਟ ਕੋਲ ਰੱਖੋ। ਜੇ ਕੋਈ ਤੁਹਾਨੂੰ ਕਿਤੇ ਕਰਮਚਾਰੀ ਪੁਲਿਸ ਚੈਕਿੰਗ ਕਰਦੇ ਆ ਤਾਂ ਉਹਦੇ ਪ੍ਰੋਪਰ ਡਾਕੂਮੈਂਟ ਦਿਖਾਓ ਆਪਣੇ ਤੇ ਸਾਤੋਂ ਆਪਣਾ ਪ੍ਰੋਪਰ ਸਹਿਯੋਗ ਲੈਣ, ਲੋਕ ਸਾਨੂੰ ਸਹਿਯੋਗ ਦੇਣ ਇਹਦੇ ਵਿੱਚ।